ਜਿਵੇਂ-ਜਿਵੇਂ ਚੋਣਾਂ ਨੇੜੇ ਆ ਰਹੀਆਂ ਹਨ, ਉਵੇਂ ਹੀ ਚੋਣ ਲੜ ਰਹੇ ਉਮੀਦਵਾਰਾਂ ਵੱਲੋਂ ਚੋਣ ਪ੍ਰਚਾਰ ਤੇਜ਼ ਕਰ ਦਿੱਤਾ ਗਿਆ ਹੈ ਅਤੇ ਭਾਜਪਾ ਵੱਲੋਂ ਫਰੀਦਕੋਟ ਤੋਂ ਉਮੀਦਵਾਰ ਹੰਸ ਰਾਜ ਹੰਸ ਵੱਲੋਂ ਮੀਟਿੰਗਾਂ ਵੀ ਕੀਤੀਆਂ ਜਾ ਰਹੀਆਂ ਹਨ। ਜਿੱਥੇ ਕਿਸਾਨਾਂ ਵੱਲੋਂ ਹੰਸ ਰਾਜ ਹੰਸ ਦਾ ਵਿਰੋਧ ਕੀਤਾ ਜਾ ਰਿਹਾ ਹੈ, ਉੱਥੇ ਹੀ ਉਹਨਾਂ ਨੂੰ ਭਾਰੀ ਸਮਰਥਨ ਵੀ ਮਿਲ ਰਿਹਾ ਹੈ।
ਬਹੁਤ ਅੱਛਾ ਮਾਹੌਲ ਹੈ, ਬਹੁਤ ਪੋਜ਼ਿਟਿਵ ਰਿਸਪਾਂਸ ਹੈ। ਪਬਲਿਕ, ਆਮ ਖਾਸ, ਪੜ੍ਹੇ ਲਿਖੇ, ਇੰਟੈਲੈਕਚੁਅਲ, ਬੌਧਿਕ, ਕਿਸਾਨ, ਮਜ਼ਦੂਰ, ਇੰਡਸਟਰੀਲਿਸਟ ਬੜਾ ਪਿਆਰ ਦੇ ਰਹੇ ਨੇ। ਬਸ ਉਹ ਹਰ ਮਾਸ਼ਰੇ 'ਚ, ਹਰ ਸਮਾਜ 'ਚ ਕੁਛ ਇੱਕ ਲੋਕ ਐਸੇ ਹੁੰਦੇ ਆ ਜਿਹੜੇ ਤੁਹਾਨੂੰ ਕੁਦਰਤ ਵੱਲੋਂ ਹੀ ਇੱਕ ਹੁਕਮ ਹੈ, ਉੱਧਰੋਂ ਥੋੜ੍ਹੀ ਜਿਹੀ ਤਕਲੀਫ ਮਿਲਦੀ ਹੈ, ਉਹ ਵੀ ਠੀਕ ਹੋ ਜਾਏਗੀ, ਮਾਲਕ ਸੱਚੇ ਪਾਤਸ਼ਾਹ ਠੀਕ ਕਰਨਗੇ।
ਪਰ ਜਿਹੜੀ ਗੱਲ ਚੱਲ ਰਹੀ ਸੀ, ਕਹਿੰਦੇ ਕਿਸਾਨਾਂ ਦੇ ਵਿਰੋਧ ਦੀ ਚੱਲ ਰਹੀ ਸੀ, ਉਹ ਡੇ ਬਾਈ ਡੇ ਜਿਹੜਾ ਹੁਣ ਲੱਗ ਨਹੀਂ ਰਿਹਾ ਵੀ ਡਾਊਨ ਹੋ ਰਿਹਾ ਜੀ?
ਨਹੀਂ, ਵੱਧ ਰਿਹਾ ਅਜੇ ਤਾਂ, ਪਰ ਹੋ ਜਾਏਗਾ ਠੀਕ। ਮੈਨੂੰ ਬਹੁਤ ਯਕੀਨ ਹੈ ਕਿ ਮੁਹੱਬਤ 'ਚ ਇੰਨੀ ਪਾਵਰ ਹੈ। ਹੁਣ ਦੇਖੋ ਨਾ, ਅੱਗ ਕਿੰਨੀ ਮਤਲਬ ਵਜਦ ਵਿੱਚ ਆਈ ਹੁੰਦੀ ਹੈ, ਉਹਦਾ ਜਿਹੜਾ ਰੂਪ ਵਿਰਾਟ ਕਿੰਨਾ ਹੁੰਦਾ ਅਗਨੀ ਦਾ। ਪਾਣੀ ਜਦੋਂ ਪਾਉਂਦੇ ਹਾਂ, ਬੁਝ ਜਾਂਦੀ। ਮੁਹੱਬਤ ਜਿਹੜੀ ਹੈ, ਉਹ ਠੰਡੇ ਨਿਰਮਲ ਸੀਤ ਜਲ ਦੀ ਤਰ੍ਹਾਂ ਆ, ਉਹ ਕਾਲਜੇ ਨੂੰ ਠੰਡਾ ਕਰਦੀ ਰਹੇਗੀ। ਅਜੇ ਥੋੜ੍ਹਾ ਜਿਹਾ ਨਫ਼ਰਤ ਹੈ ਦਿਲਾਂ 'ਚ, ਨਜ਼ਰਾਂ 'ਚ, ਮੈਨੂੰ ਲੱਗਦਾ ਹੈ ਮਾਲਕ ਕਿਰਪਾ ਕਰਨਗੇ।
ਪਰ ਜਿਸ ਤਰੀਕੇ ਨਾਲ ਜੇ ਆਪਾਂ ਕਿਸਾਨਾਂ ਦੀ ਗੱਲ ਕਰੀਏ, ਮੰਡੀਆਂ ਦੀ ਗੱਲ ਕਰੀਏ ਤੇ ਜੋ ਐਫਸੀਆਈ ਵੱਲੋਂ ਜਿਹੜੀਆਂ ਫੈਸਿਲਿਟੀਆਂ ਹੁਣ ਦਿੱਤੀਆਂ ਜਾ ਰਹੀਆਂ, ਕਿਸਾਨ ਬਹੁਤ ਖੁਸ਼ ਨੇ ਉਸ ਚੀਜ਼ ਨੂੰ ਲੈ ਕੇ।
ਕਿਸਾਨ ਤਾਂ ਬਹੁਤ ਖੁਸ਼ ਹੈ। ਹਰ ਮਹੀਨੇ ਮੇਰਾ ਖਿਆਲ 2000 ਰੁਪਈਆ ਆਉਂਦਾ ਖਾਤੇ 'ਚ। ਮੰਡੀਆਂ ਵਾਲੇ ਖੁਸ਼ ਆ, ਆੜ੍ਹਤੀਆਂ ਨੂੰ ਜੇ ਕੋਈ ਪ੍ਰੋਬਲਮ ਹੈ ਮੈਨੂੰ ਹੁਕਮ ਕਰਨ, ਬਦਲ ਵੀ ਦੇਵਾਂਗੇ। ਈਵਨ ਪੱਲੇਦਾਰਾਂ ਨੂੰ ਕੋਈ ਪ੍ਰੋਬਲਮ ਹੈ, ਮੈਂ ਤਾਂ ਪੱਲੇਦਾਰਾਂ ਤੱਕ ਸੋਚਦਾ, ਰੇਹੜੀ ਪਟਰੀ ਤੱਕ ਸੋਚਦਾ, ਕਿਉਂਕਿ ਮੈਂ ਆਪ ਬੜੇ ਧੱਕੇ ਖਾਧੇ, ਪੈਦਲ ਚੱਲਿਆ। ਗਰੀਬੀ ਦੀ ਪਰਿਭਾਸ਼ਾ ਕੀ ਹੁੰਦੀ, ਸਾਡੇ ਤੋਂ ਜ਼ਿਆਦਾ ਕੌਣ ਜਾਣਦਾ। ਸੋ ਇਸ ਕਰਕੇ ਮੇਰਾ ਤਾਂ ਮਨ ਹੈ ਕਿ ਇਹ ਸਾਰੀਆਂ ਪ੍ਰੋਬਲਮਸ ਹੱਲ ਹੋਣ ਔਰ
ਆਮ ਲੋਕ ਕਹਿੰਦੇ ਨੇ ਜਿਸ ਤਰੀਕੇ ਨਾਲ ਤੁਸੀਂ ਦਿੱਲੀ ਦੇ ਵਿੱਚ ਬਹੁਤ ਵੱਡੇ ਦੋ ਹਸਪੀਟਲ ਬਣਾਏ ਨੇ ਜੀ।
ਜੀ।
ਜੇ ਆਪਾਂ ਮੋਗਾ ਦੀ ਗੱਲ ਕਰੀਏ ਤੇ ਮੋਗਾ ਦੇ ਵਿੱਚ ਕਰੀਬ 7 ਸਾਲ ਪਹਿਲਾਂ ਇੱਕ ਆਯੁਰਵੈਦਿਕ ਹਸਪੀਟਲ ਬਣਿਆ ਸੀ, ਪਰ ਉਹਦਾ ਅਜੇ ਤੱਕ ਉਦਘਾਟਨ ਨਹੀਂ ਹੋ ਸਕਿਆ ਜੀ।
ਸਾਰਾ ਕੁਝ ਕਰਾਂਗੇ ਜੀ, ਜੋ ਕੰਮ ਰਹਿ ਗਏ ਨੇ ਉਹ ਕਰਾਂਗੇ। ਲੇਕਿਨ ਇਹ ਗੱਲ ਸਮਝਣ ਵਾਲੀ ਆ ਕਿ ਐਮਪੀ ਉਸੇ ਪਾਰਟੀ ਦਾ ਹੋਣਾ ਚਾਹੀਦਾ ਹੈ ਜਿਸ ਪਾਰਟੀ ਦੀ ਸੈਂਟਰ ਵਿੱਚ ਸਰਕਾਰ ਹੋਵੇ। ਸੈਂਟਰ ਨੇ ਦੇਣੇ ਹੁੰਦੇ ਫੰਡਸ, ਸੈਂਟਰ ਤੋਂ ਜੋ ਮਰਜ਼ੀ ਲਈ ਜਾਈਏ।
ਇਹ ਤਾਂ ਸ਼ੋਰ ਹੈ ਨਾ ਕਿ 2024 'ਚ ਯਾਨੀ 400 ਦਾ ਦਾਅਵਾ ਕਰਦੇ ਆ, ਇੱਕ ਅੱਧੀ ਘਟ ਸਕਦੀ ਜਾਂ ਵੱਧ ਵੀ ਸਕਦੀ, ਪਤਾ ਕੋਈ ਨਹੀਂ ਮੋਦੀ ਸਾਹਿਬ ਦਾ। ਤੇ ਉਹਨਾਂ ਨੇ ਤਾਂ ਮਿਹਨਤ ਹੀ ਇੰਨੀ ਕੀਤੀ ਹੈ, ਮਿਹਨਤ ਦੇ ਸਿਰ 'ਤੇ, ਉਹ ਵਿਕਾਸ ਦੇ ਸਿਰ 'ਤੇ ਲੜਦੇ ਆ, ਹੋਰ ਕੋਈ ਨਹੀਂ ਹੈ। ਸੋ ਇਸ ਕਰਕੇ ਕੋਸ਼ਿਸ਼ ਕਰਾਂਗੇ ਕਿ ਜਿੰਨੇ ਵੀ ਕੰਮ ਰਹਿ ਗਏ ਆ, ਉਹ ਦੁਬਾਰਾ ਉਹਨਾਂ ਨੂੰ ਨੇਪਰੇ ਵੀ ਚੜ੍ਹਾਵਾਂਗੇ ਤੇ ਉਦਘਾਟਨ ਵੀ ਉਹਨਾਂ ਤੋਂ ਕਰਵਾਵਾਂਗੇ।
ਵੱਡੀ ਮੰਗ ਜਿਹੜੀ ਹੈਗੀ ਸੀ ਫਰੀਦਕੋਟ ਹਲਕੇ ਦੀ ਜੀ, ਜਿਸ ਤਰੀਕੇ ਨਾਲ 2 ਸਾਲ ਪਹਿਲਾਂ ਵੀ ਅਨਾਉਂਸਮੈਂਟ ਕੀਤੀ ਗਈ ਸੀ ਕਿ ਮੈਡੀਕਲ ਕਾਲਜ ਵੀ ਇੱਥੇ ਬਣੇਗਾ, ਪਰ ਹਾਲ ਤੱਕ ਉਹਦਾ ਨੀਂਹ ਪੱਥਰ ਨਹੀਂ ਰੱਖਿਆ।
ਇਹ ਦੇਖੋ, ਅਨਾਉਂਸਮੈਂਟ ਕਰਨ ਵਾਲੀਆਂ, ਲਾਰੇ ਲਾਉਣ ਵਾਲੀਆਂ, ਗੱਪਾਂ ਮਾਰਨ ਵਾਲੀਆਂ ਸਰਕਾਰਾਂ ਸਾਨੂੰ ਮਿਲੀਆਂ। ਹੁਣ ਲੋਕਾਂ ਨੇ ਜੇ ਦੇਖ ਲਿਆ ਕਿ ਇਹ ਯਾਰ ਗੱਲਾਂ ਹੀ ਕਰਦੇ ਆ, ਪ੍ਰੈਕਟੀਕਲੀ ਕੁਛ ਨਹੀਂ ਕਰਦੇ, ਤਾਂ ਫਿਰ ਯਕੀਨ ਕਰਨ ਮੋਦੀ ਸਾਹਿਬ 'ਤੇ, ਇਸ ਵਾਰੀ ਮੁਹੱਬਤ ਨਾਲ, ਪਿਆਰ ਨਾਲ ਉਹਨਾਂ ਦੇ ਕੈਂਡੀਡੇਟਸ ਨੂੰ ਜਿਤਾਉਣ, ਤਾਂ ਫਿਰ ਮੌਜਾਂ ਹੀ ਮੌਜਾਂ।
ਆਮ ਕਹਾਵਤ ਚੱਲ ਰਹੀ ਹੈਗੀ ਕਿ punjab ਦੇ ਵਿੱਚ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਟਾਈ ਅਪ ਕੀਤਾ ਹੋਇਆ ਕੋਈ ਸੀਟਾਂ ਦੇ ਉੱਤੇ, ਉਹਦੇ ਫਰੀਦਕੋਟ ਦਾ ਵੀ ਨਾਮ ਆ ਰਿਹਾ।
ਕੀਤਾ ਹੋਏਗਾ, ਕੁਛ ਵੀ ਚੱਲਦਾ ਫਿਰ, ਸੋ ਵਾਟ, ਉੱਥੇ ਸਾਰਿਆਂ ਨੇ ਕੀਤਾ ਹੈ ਗਠਬੰਧਨ, ਮਹਾ ਗਠਬੰਧਨ, ਤੇ ਐਂਡ ਆਫ ਦਾ ਡੇ ਲੋਕ ਸਮਝਦਾਰ ਨੇ, ਉਹਨਾਂ ਨੂੰ ਪਤਾ ਹੈ।
ਫਰੀਦਕੋਟ ਦੇ ਅਵਾਮ ਨੂੰ ਕੀ?
ਹਾਂਜੀ।
ਫਰੀਦਕੋਟ ਦੇ ਅਵਾਮ ਨੂੰ ਕੀ ਮੈਸੇਜ ਹੈ?
ਫਰੀਦਕੋਟ 'ਚ ਜਦੋਂ ਵੀ ਮੈਂ ਜਾਂਦਾ, ਇਹ ਪ੍ਰੇ ਵੀ ਕਰਦਾ ਹਾਂ ਕਿ ਐ ਮੇਰੇ ਮਾਲਿਕ, ਤੁਸੀਂ ਇਹੋ ਜਿਹੀਆਂ ਹਸਤੀਆਂ ਪੈਦਾ ਕੀਤੀਆਂ ਜਿਹੜੀਆਂ ਸਾਡੀਆਂ ਧਰਤੀਆਂ 'ਤੇ ਵੀ, ਅਸੀਂ ਉਸ ਧਰਤੀ ਦੇ ਬਾਸ਼ਿੰਦੇ ਜਿੱਥੇ ਤੁਸੀਂ ਵਿਚਰੇ, ਔਰ ਬਾਬਾ ਫਰੀਦ ਐਸੀ ਹਸਤੀ ਜਿਨ੍ਹਾਂ ਨੂੰ ਗੁਰੂ ਨਾਨਕ ਸਾਹਿਬ ਨੇ ਪਿਆਰ ਇੰਨਾ ਕੀਤਾ, ਗੁਰੂ ਘਰ 'ਚ ਸਭ ਤੋਂ ਜ਼ਿਆਦਾ ਬਾਣੀ ਉਹਨਾਂ ਦੀ ਹੈ। ਸੋ ਇਹੀ ਮੈਂ ਕਹਿੰਦਾ ਕਿ ਉਹਨਾਂ ਨੂੰ ਜ਼ਾਮਨ ਰੱਖ ਕੇ, ਉਹਨਾਂ ਨੂੰ ਯਾਦ ਕਰਕੇ ਮੈਂ ਪੂਰੇ ਫਰੀਦਕੋਟ ਸ਼ਹਿਰ ਦਾ ਤਾਂ ਹੈ ਹੀ, ਪੂਰੇ ਹਲਕੇ ਦਾ, ਵਿੱਚ ਮੋਗਾ ਵੀ ਆਉਂਦਾ, ਸਾਰੇ ਆਉਂਦੇ ਆ, ਬਾਘਾ ਪੁਰਾਣਾ, ਰਾਮਪੁਰਾ ਫੂਲ, ਕੋਟਕਪੂਰਾ, ਗਿੱਦੜਬਾਹਾ, ਸਾਰੇ ਮੈਨੂੰ ਜ਼ੁਬਾਨੀ ਯਾਦ ਹੋ ਗਿਆ। ਹਰ ਜਗ੍ਹਾ ਪਤਾ ਚੱਲੇਗਾ ਕਿ ਕੋਈ ਬੰਦਾ ਭੇਜਿਆ ਸੀ ਤਾਂ ਉਹਨੇ ਕੰਮ ਕੀਤਾ ਸੀ।
ਹਾਂ, ਬੜੇ ਅੱਛਾ ਸਵਾਲ ਪੁੱਛਿਆ ਤੁਸੀਂ ਜੀ। ਕੈਂਪੇਨਿੰਗ, ਮੈਨੂੰ ਲੱਗਦਾ ਕਿ ਲਾਜਵਾਬ ਕੈਂਪੇਨਿੰਗ ਤੇ ਲੋਕਾਂ ਦਾ ਇੰਨਾ ਭਰਪੂਰ ਪੋਜ਼ੀਟਿਵ ਰਿਸਪੌਂਸ ਆ ਰਿਹਾ ਹੈ। ਲੋਕ ਭਾਜਪਾ ਦੇ ਕੈਂਡੀਡੇਟ ਹੰਸਰਾਜ ਹੰਸ ਜੀ ਨੂੰ, ਹੰਸਰਾਜ ਹੰਸ ਜੀ 'ਚ ਮੋਦੀ ਜੀ ਦੀ ਛਵੀ ਦੇਖ ਕੇ ਉਹ ਲੋਕ ਇੰਨਾ ਪ੍ਰਭਾਵਿਤ ਹੋ ਰਹੇ ਹੈ ਕਿ ਲੋਕ, ਅਸੀਂ ਆਪਣੇ ਆਪ ਨੂੰ ਸੋਚ ਰਹੇ ਹਾਂ ਵੀ ਸ਼ਾਇਦ ਸਾਡੇ 'ਚ ਕਮੀ ਰਹਿ ਰਹੀ ਹੈ, ਅਸੀਂ ਲੋਕਾਂ ਤੱਕ ਪਹੁੰਚ ਨਹੀਂ ਪਾ ਰਹੇ। ਲੋਕ ਸਾਨੂੰ ਕੰਟੈਕਟ ਕਰਨ ਲਈ, ਫੋਨ ਕਰਨ ਲਈ, ਸਾਨੂੰ ਰੋਜ਼ ਦੀਆਂ ਘੱਟੋ ਘੱਟ ਹਜ਼ਾਰਾਂ ਕਾਲ ਸਾਡੇ ਵਰਕਰਸ ਨੂੰ ਆਉਂਦੀ ਹੈ ਵੀ ਅਸੀਂ ਹੰਸਰਾਜ ਹੰਸ ਜੀ ਨੂੰ ਮਿਲਣਾ ਹੈ, ਅਸੀਂ ਉਹਨਾਂ ਕੋਲ ਜਾਣਾ ਹੈ, ਅਸੀਂ ਉਹਨਾਂ ਨੂੰ ਵੋਟ ਪਾਉਣੀ ਹੈ। ਹਰ ਹਰ ਕਸਬੇ 'ਚੋਂ, ਹਰ ਕਸਬਾ, ਇੰਟੀਰੀਅਰ ਤੋਂ ਇੰਟੀਰੀਅਰ ਪਿੰਡ 'ਚੋਂ, ਜਿੱਥੋਂ ਵੀ ਤੁਸੀਂ ਸੋਚ ਸਕਦੇ ਹੋ, ਸਾਨੂੰ ਇਹੋ ਜਿਹੇ ਜਿਹੇ ਪਿੰਡਾਂ 'ਚੋਂ ਫੋਨ ਆ ਰਹੇ ਹੈ ਜਿਹੜੇ ਕਿ ਲੋਕ ਜੁੜਨਾ ਚਾਹ ਰਹੇ ਹੈ, ਲੋਕ ਵੋਟ ਲਈ ਕਹਿ ਰਹੇ ਵੀ ਅਸੀਂ ਵੋਟ ਪਾਵਾਂਗੇ, ਅਸੀਂ ਉੱਥੇ ਬੂਥ ਲਗਾਵਾਂਗੇ। ਤੇ ਸਾਡੇ ਹਿਸਾਬ ਨਾਲ ਸਾਡੀ ਕੈਂਪੇਨਿੰਗ ਬਹੁਤ ਹੀ ਅੱਛੀ ਚੱਲਦੀ ਪਈ ਹੈ ਤੇ ਬੜਾ ਹੀ ਲੋਕਾਂ ਦਾ ਪੋਜ਼ਿਟਿਵ ਰਿਸਪਾਂਸ ਆਉਂਦਾ ਪਿਆ।
ਜੇ ਆਪਾਂ ਗੱਲ ਕਰੀਏ ਕਿਸਾਨਾਂ ਦੇ ਵਿਰੋਧ ਦੀ, ਤੇ ਕਿਸਾਨਾਂ ਦਾ ਵਿਰੋਧ ਤੁਹਾਨੂੰ ਲੱਗ ਰਿਹਾ ਹੈਗਾ ਵੀ ਅੱਗੇ ਨਾਲੋਂ ਡਾਊਨ ਜਾ ਰਿਹਾ?
ਕਿਸਾਨਾਂ ਦਾ ਜਿਹੜਾ ਵਿਰੋਧ ਹੈ, ਕਿਸਾਨ ਵੀ ਹੁਣ ਸਮਝ ਰਹੇ ਹੈਗੇ। ਸਾਡੇ ਕਿਸਾਨ ਯੂਨੀਅਨਸ ਨਾਲ ਇੱਕ ਦੋ ਨਾਲ ਗੱਲ ਹੋਈ ਹੈਗੀ ਹੈ। ਉਹਨਾਂ ਨੇ ਕੁਛ ਨੇ ਆਪਣੇ ਪ੍ਰਸ਼ਨ ਵੀ ਦਿੱਤੇ ਹੈ। ਸਾਡੇ ਆਹ 11 ਕੁਐਸਚਨਸ ਹੈਗੇ ਹੈ ਕਿ ਉਹ ਚਾਹੁੰਦੇ ਹੈ ਵੀ ਹੰਸਰਾਜ ਹੰਸ ਦੇ ਨਾਲ ਅਸੀਂ ਇੱਕ ਓਪਨ ਮੀਟਿੰਗ ਕਿਤੇ ਕਰਕੇ ਤੇ ਕੁਐਸਚਨਸ ਦੇ ਅਸੀਂ ਵਨ ਟੂ ਵਨ ਟਾਕ ਕਰ ਸਕੀਏ। ਅਸੀਂ ਕੋਸ਼ਿਸ਼ ਕਰਾਂਗੇ, ਅਗਰ ਸਾਰਾ ਵਾਤਾਵਰਨ ਪੋਜ਼ਿਟਿਵ 'ਚ ਰਹਿੰਦਾ ਹੈ, ਅਗਰ ਸਾਨੂੰ ਸਿਕਿਉਰਿਟੀ ਪੁਆਇੰਟ ਆਫ View ਨਾਲ ਕੰਸਰਨ ਆਨਸਰ ਦੇਣ ਦਾ ਨਹੀਂ ਹੈਗਾ, ਕੰਸਰਨ ਸਿਰਫ ਹੰਸਰਾਜ ਹੰਸ ਜੀ ਸਾਨੂੰ ਸਿਕਿਉਰਿਟੀ ਦਾ ਹੁੰਦਾ ਹੈ। ਸਿਕਿਉਰਿਟੀ ਪੁਆਇੰਟ ਆਫ View ਨਾਲ ਅਗਰ ਸਾਨੂੰ ਕੰਫਰਟੇਬਲ ਹੋਇਆ ਤੇ ਅਸੀਂ ਉਹਨਾਂ ਨੂੰ ਕਿਸਾਨਾਂ ਦੇ ਨਾਲ ਰੂਬਰੂ ਕਰਾ ਕੇ ਉਹ ਜਿਹੜੇ 11 ਪੁਆਇੰਟ ਹੈਗੇ, ਇੱਕ ਇੱਕ ਦਾ ਵਿਸਤਾਰ ਰੂਪ ਨਾਲ ਆਨਸਰ ਦੇ ਕੇ ਉਹਨਾਂ ਨੂੰ ਸੈਟਿਸਫਾਈ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਹੰਸਰਾਜ ਹੰਸ ਜੀ ਦਾ ਇੱਥੇ ਆਉਣਾ, ਫਰੀਦਕੋਟ ਆਉਣਾ ਤੇ punjab ਆਉਣਾ ਸਾਡੇ ਪੰਜਾਬੀਆਂ ਲਈ, ਸਾਡੇ ਕਿਸਾਨਾਂ ਲਈ ਤੇ ਸਾਡੀ ਇਸ ਧਰਤੀ ਲਈ ਮੈਨੂੰ ਲੱਗਦਾ ਕਿ ਇੱਕ ਬਹੁਤ ਹੀ ਵੱਡੀ ਦੇਣ ਹੈ, ਤਾਂ ਕਿ ਅਸੀਂ ਸਿੱਧਾ ਡਾਇਰੈਕਟ ਮੋਦੀ ਜੀ ਨਾਲ ਅਟੈਚ ਹੁੰਦੇ ਹਾਂ ਤੇ ਮੋਦੀ ਜੀ ਨਾਲ ਜਿਹੜਾ ਮੋਦੀ ਜੀ ਦਾ punjab ਲਈ ਲਗਾਵ ਹੈਗਾ, ਉਹ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈਗਾ ਕਿ ਉਹ punjab ਦੀ ਧਰਤੀ ਨਾਲ ਕਿੰਨਾ ਲਗਾਵ ਕਰਦੇ ਆ ਤੇ ਕਿੰਨਾ ਕੁਝ punjab ਦੀ ਧਰਤੀ ਲਈ ਕਰਨਾ ਚਾਹੁੰਦੇ ਆ।
ਮੀਟਿੰਗ ਹੋਣ ਦੇ ਚਾਂਸਸ ਹੈਗੇ ਜੀ ਕਿਸਾਨਾਂ ਦੇ ਨਾਲ ਸਰ?
ਕੋਸ਼ਿਸ਼ ਕਰਾਂਗੇ ਸਰ। ਕਿਸਾਨਾਂ ਦਾ ਮੀਟਿੰਗ ਹੰਸਰਾਜ ਹੰਸ ਜੀ ਵੱਲੋਂ ਕਦੀ ਮਨਾਹੀ ਨਹੀਂ ਹੈਗੀ। ਹਮੇਸ਼ਾ ਕਹਿੰਦੇ ਹੈ ਵੀ ਉਹਨਾਂ ਨੇ ਪਿੱਛੇ ਵੀ ਫਰੀਦਕੋਟ ਉੱਥੇ ਪ੍ਰੋਟੈਸਟ ਹੋ ਰਿਹਾ ਸੀ, ਕਾਰ 'ਚੋਂ ਉਤਰ ਕੇ ਸਿਕਿਉਰਿਟੀ ਦੇ ਅਗੇਂਸਟ ਜਾ ਕੇ ਕਿਸਾਨਾਂ ਨਾਲ ਰੂਬਰੂ ਹੋਏ ਹੈਗੇ। ਮੀਟਿੰਗ ਹੋਣ ਦੇ ਬਿਲਕੁਲ ਚਾਂਸਿਸ ਹੈ, ਬਸ਼ਰਤ ਸਾਨੂੰ ਸਿਕਿਉਰਿਟੀ ਪੁਆਇੰਟ ਆਫ View ਨਾਲ ਉੱਥੇ ਪ੍ਰੋਟੈਸਟ ਨਾ ਹੋਵੇ ਤੇ ਵਨ ਟੂ ਵਨ ਟਾਕ ਕੀਤੀ ਜਾਵੇ, ਬਹਿਸ ਨਾ ਹੋਏ ਉੱਥੇ। ਦੇਖੋ, ਇੱਕ ਮਰਿਆਦਾ ਜਿਹੜੀ ਹੈ ਸਾਨੂੰ ਪੰਜਾਬੀਆਂ ਨੂੰ ਬੜੇ ਸਿਖਾਈ ਜਾਂਦੀ ਹੈ, ਗੁਰਦੁਆਰਾ ਸਾਹਿਬ ਤੋਂ ਸਿਖਾਈ ਜਾਂਦੀ ਹੈ, ਸਾਨੂੰ ਤੇਰਾ ਤੇਰਾ ਦੇਣ ਦੀ ਇੱਕ ਦੇਣ ਸਿਖਾਈ ਜਾਂਦੀ ਹੈ। ਤੇ ਮੇਰਾ ਹੱਥ ਜੋੜ ਕੇ ਸਭ ਨੂੰ ਆਹੀ ਬੇਨਤੀ ਹੈ, ਗੱਲ ਸੁਣੋ, ਸਮਝਣ ਦੀ ਕੋਸ਼ਿਸ਼ ਕਰੋ, punjab ਨੂੰ ਤਰੱਕੀ ਦੀ ਰਾਹ 'ਤੇ ਲੈ ਕੇ ਜਾਣ ਲਈ ਸਾਡੀ ਮਦਦ ਕਰੋ।
ਇੱਕ ਮਿੰਟ।
ਗੱਲ ਤੇ ਕਰੋ, ਸਾਰਾ ਤੁਹਾਡਾ ਪਰਿਵਾਰ ਖੜਾ ਨਾਲ ਤੁਹਾਡੇ। ਇੱਥੇ ਗੱਲ ਆ ਕਹੀਂ, ਮੈਂ ਠੀਕ ਕਹਿ ਰਿਹਾ?
ਬਿਲਕੁਲ ਜੀ, ਬਿਲਕੁਲ।
ਏਦਾਂ ਚੀਰ ਕੇ ਦੇਖ ਲਿਓ, ਵਿੱਚੋਂ ਮੋਦੀ ਨਿਕਲੂਗਾ ਰਾਮ।
तो बातों में असर नहीं देना। मेरे उलझे हुए ख्वाबों के उसूलों को तराजू दे दे। मेरे भगवान, मुझे जज्बात पे काबू दे दे। मैं समंदर भी किसी गैर के हाथों से ना लूं और एक कतरा भी समंदर है अगर तू दे दे, एक कतरा भी समंदर है।